ਦਲਜੀਤ ਸਿੰਘ ਜੀ, ਕੈਨੇਡਾ ਤੋਂ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਅਪਡੇਟ ਇਹ ਹੈ ਕਿ ਕੈਨੇਡਾ ਦੀ ਪਾਰਲੀਮੈਂਟ ਵਿੱਚ ਐਮਪੀ ਜਗਮੀਤ ਸਿੰਘ ਦੇ ਵੱਲੋਂ ਸਿੱਖ ਜੈਨੋਸਾਈਡ ਦਾ ਮਤਾ ਸੀਗਾ, ਉਹ ਪੇਸ਼ ਕੀਤਾ ਗਿਆ ਸੀਗਾ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ, ਪਰ ਉੱਥੇ ਹਿੰਦੂ ਐਮਪੀ ਜੋ ਚੰਦਰ ਆਰਿਆ ਨੇ, ਉਹਨਾਂ ਨੇ ਇਸ ਮਤੇ ਦੀ ਸਪੋਰਟ ਨਹੀਂ ਕੀਤੀ, ਜਿਸ ਤੋਂ ਬਾਅਦ ਇਹ ਮਤਾ ਕਹਿ ਲਓ ਕਿ ਕੈਨੇਡਾ ਦੀ ਪਾਰਲੀਮੈਂਟ ਵਿੱਚ ਪਾਸ ਨਹੀਂ ਹੋ ਸਕਿਆ। ਕਿਵੇਂ ਦੇਖਦੇ ਹੋ ਇਸ ਸਾਰੀ ਘਟਨਾਕ੍ਰਮ ਨੂੰ ਤੁਸੀਂ?
ਜੀ ਬਿਲਕੁਲ, ਸਿੱਖ ਜੈਨੋਸਾਈਡ ਦਾ ਜਿਹੜਾ ਮਤਾ ਹੈ ਨਾ, ਉਹ ਸ਼ਹਿਰ ਲੈਵਲ ਦੇ ਉੱਤੇ ਤਾਂ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ, ਯਾਨੀ ਕਿ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਉਹ ਸ਼ਹਿਰਾਂ ਦੇ ਵਿੱਚ ਪਾਸ ਹੋ ਚੁੱਕਿਆ। ਪਰ ਜਦੋਂ ਇੱਕ ਕੰਟਰੀ ਵਾਈਜ਼ ਗੱਲ ਕਰਦੇ ਆ ਨਾ ਕਿ ਪੂਰੀ ਦੀ ਪੂਰੀ ਕੰਟਰੀ ਇਸ ਗੱਲ ਨੂੰ ਮੰਨ ਲਵੇ, ਇਹ ਬਹੁਤ ਵੱਡੀ ਗੱਲ ਹੁੰਦੀ ਹੈ ਤੇ ਇਹ ਕੋਈ ਛੋਟੀ ਮੋਟੀ ਨਹੀਂ ਹੈ ਕੋਈ ਕਿ ਆ ਜੀ ਮੰਨ ਲਿਆ ਜੀ, ਮਤਾ ਪਾਸ ਹੋ ਗਿਆ ਜੀ। ਸੋ ਜੇ ਕੈਨੇਡਾ, ਅਮਰੀਕਾ ਵਰਗੇ ਇਹ ਸਿੱਖ ਜੈਨੋਸਾਈਡ ਦਾ ਮਤਾ ਪਾਸ ਕਰ ਦਿੰਦੇ ਆ ਇਨ ਫਿਊਚਰ, ਤਾਂ ਇਹ ਬਹੁਤ ਵੱਡੀ ਗੱਲ ਹੋਏਗੀ ਸਿੱਖਾਂ ਦੇ ਹੱਕ ਦੇ ਵਿੱਚ। ਸੋ ਜਿਹੜੇ ਐਨਡੀਪੀ ਦੇ ਲੀਡਰ ਨੇ ਜਗਮੀਤ ਸਿੰਘ ਹੋਰੀ, ਸੋ ਉਹਨਾਂ ਨੇ ਇਹ ਮਤਾ ਲਿਆਂਦਾ ਸੀ ਕਿ ਸਿੱਖ ਜੈਨੋਸਾਈਡ ਹੋਇਆ ਉੱਨੀ ਸੌ ਚੁਰਾਸੀ ਦੇ ਵਿੱਚ ਤੇ ਇਹ ਮੋਸ਼ਨ ਜਿਹੜਾ ਹੈਗਾ ਉਹ ਪਾਸ ਕੀਤਾ ਜਾਵੇ, ਤੇ ਇਹ ਪਾਸ ਹੋ ਨਹੀਂ ਸਕਿਆ। ਤੇ ਇਸ ਤੋਂ ਬਾਅਦ ਰਿਪਲਾਈ ਜਾਂ ਕਹਿ ਲਈਏ ਇੱਕ ਟਵੀਟ ਕਰਕੇ ਮੇਜਰ ਜਿਹੜੇ, ਮਾਫ ਕਰਨਾ, ਚੰਦਰਾ ਆਰਿਆ ਐਮਪੀ ਨੇ ਜਿਹੜੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਇਸ ਦਾ ਵਿਰੋਧ ਕੀਤਾ। ਸੋ ਠੀਕ ਹੈ, ਉਹਨਾਂ ਦੇ ਵਿਰੋਧ ਕਰਨ ਦੇ ਨਾਲ ਹੀ ਇਹ ਮਤਾ ਨਹੀਂ ਪਾਸ ਹੋਇਆ, ਲਗਭਗ ਉਹਨਾਂ ਵਰਗੇ ਹੋਰ ਵੀ ਕੁਝ ਲੋਕ ਜਿਹੜੇ ਆ ਹੋਣਗੇ। ਤੁਹਾਨੂੰ ਪਤਾ ਹੋਣਾ ਹੈ ਕਿ ਕਿਸੇ ਵੇਲੇ ਕੈਨੇਡੀਅਨ ਪੀਐਮ ਨੇ ਇਹ ਗੱਲ ਕਹੀ ਸੀ ਕਿ ਸਾਡੇ ਇੱਥੋਂ ਦੇ ਬਹੁਤ ਸਾਰੇ ਐਮਪੀ ਜਿਹੜੇ ਨੇ ਉਹ ਭਾਰਤੀ ਸਰਕਾਰ ਦੇ ਇਨਫਲੂਐਂਸ ਦੇ ਵਿੱਚ, ਪ੍ਰਭਾਵ ਦੇ ਵਿੱਚ ਕੰਮ ਕਰਦੇ ਆ। ਸੋ ਇਹ ਇਕੱਲੇ ਐਮਪੀ ਚੰਦਰਾ ਆਰਿਆ ਨਹੀਂ, ਮਤਲਬ ਕਿ ਉਹਨਾਂ ਵਰਗੀ ਹੋਰ ਲੌਬੀ ਜਿਹੜੀ ਹੈ ਉਹ ਇੱਕ ਇਕੱਠੀ ਹੋਈ ਹੋਏਗੀ ਜਿਨ੍ਹਾਂ ਨੇ ਇਹਦੇ ਉੱਤੇ ਨਾ ਕਰ ਦਿੱਤੀ ਕਿ ਇਹ ਜੈਨੋਸਾਈਡ ਨਹੀਂ ਹੈਗਾ, ਤੇ ਇਸ ਕਰਕੇ ਉਹ ਮਤਾ ਜਿਹੜਾ ਹੈ ਉਹ ਪਾਸ ਨਹੀਂ ਹੋ ਸਕਿਆ। ਪਰ ਫਿਊਚਰ ਦੇ ਵਿੱਚ ਇਹਨੂੰ ਫੇਰ ਲਿਆਂਦਾ ਜਾ ਸਕਦਾ, ਯਾਨੀ ਕਿ ਹੁਣ ਪੱਚੀ ਦੇ ਵਿੱਚ ਸਰਕਾਰ ਬਣ ਜਾਣੀ ਹੈ, ਉੱਥੋਂ ਪਤਾ ਲੱਗਣਾ ਕਿ ਕੌਣ ਪ੍ਰਧਾਨ ਮੰਤਰੀ ਬਣਦਾ, ਕੌਣ ਸਰਕਾਰ ਬਣਾਉਂਦਾ, ਉਹਦੇ ਵਿੱਚ ਜਿਹੜੇ ਸਿੱਖ ਐਮਪੀਜ਼ ਨੇ ਉਹਨਾਂ ਦਾ ਕੀ ਰੋਲ ਹੁੰਦਾ, ਤੇ ਜਿਵੇਂ ਜਗਮੀਤ ਸਿੰਘ ਹੋਰਾਂ ਨੂੰ ਕਿੰਨੀ ਕੁ ਪਾਵਰ ਮਿਲਦੀ ਹੈ, ਉਹ ਸਾਰਾ ਕੁਝ ਜਿਹੜਾ ਹੈਗਾ ਡਿਪੈਂਡ ਕਰੇਗਾ, ਫਿਰ ਇਹ ਮਤਾ ਦੁਬਾਰਾ ਲਿਆਂਦਾ ਜਾ ਸਕਦਾ। ਇਸੇ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਵੀ ਇਹ ਮਤਾ ਜਿਹੜਾ ਹੈਗਾ ਲਿਆਉਣ ਦੀਆਂ ਤਿਆਰੀਆਂ ਹੈਗੀਆਂ, ਤੇ ਇਹਦੇ ਵਿੱਚ ਫਿਰ ਪਾਸ ਹੋਣਾ ਜਾਂ ਨਾ ਹੋਣਾ ਉਹ ਗੱਲ ਵੱਖਰੀ ਹੁੰਦੀ ਹੈ, ਪਰ ਇਹ ਮਤੇ ਜਿਹੜੇ ਨੇ ਉਹ ਲਿਆਂਦੇ ਜਾ ਰਹੇ ਆ ਇਹਨਾਂ ਮੁਲਕਾਂ ਦੇ ਵਿੱਚ। ਸੋ ਐਮਪੀ ਚੰਦਰਾ ਆਰਿਆ ਜਿਹੜੇ ਨੇ ਉਹ ਵਿਵਾਦਤ ਨੇ, ਕਿਉਂਕਿ ਉਹਨਾਂ ਦੇ ਮਤਲਬ ਕਿ ਤੁਸੀਂ ਦੇਖੋ ਨਾ ਵੀ ਉਹ ਉਹਨਾਂ ਨੇ ਇੱਕ ਟਵੀਟ ਕੀਤਾ, ਉਹਨਾਂ ਨੇ ਕਿਹਾ ਕਿ ਮੈਂ ਇਸ ਗੱਲ ਦਾ ਵਿਰੋਧ ਕੀਤਾ ਕਿ ਇਹ ਮਤਾ ਪਾਸ ਨਾ ਹੋਵੇ, ਤੇ ਉਹਨੇ ਇਹੀ ਗੱਲ ਅੱਗੇ ਲਿਖੀ ਹੈ ਵੀ ਮੈਂ ਜਿਹੜੇ ਇੱਥੇ ਰਹਿਣ ਵਾਲੇ ਹਿੰਦੂ ਨੇ ਕੈਨੇਡਾ ਦੇ ਵਿੱਚ, ਹਿੰਦੂ ਭਾਈਚਾਰੇ ਦੇ ਲੋਕ ਨੇ, ਮੈਂ ਉਹਨਾਂ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਆਉਂਦੀਆਂ ਵੋਟਾਂ ਦੇ ਵਿੱਚ ਜਿਹੜੇ ਹਿੰਦੂ ਕੈਂਡੀਡੇਟ ਹੈ ਉਹਨਾਂ ਨੂੰ ਹੀ ਜਿਤਾਇਆ ਜਾਵੇ। ਮਤਲਬ ਕਿ ਸਿੱਧੇ ਤੌਰ ਦੇ ਉੱਤੇ ਕੈਨੇਡੀਅਨ ਸਿੱਖਾਂ ਦੇ ਵਿਰੋਧ ਦੇ ਵਿੱਚ ਖੜੇ ਨਜ਼ਰ ਆ ਰਹੇ ਨੇ ਤੇ ਭਾਰਤ ਦੇ ਹੱਕ ਦੇ ਵਿੱਚ ਖੜੇ ਆ ਨਜ਼ਰ ਆ ਰਹੇ ਆ। ਸੋ ਇੱਥੋਂ ਪਤਾ ਲੱਗਦਾ ਹੈ ਕਿ ਚੰਦਰਾ ਆਰਿਆ ਜਿਹੜੇ ਨੇ ਉਹ ਵੀ ਮਤਲਬ ਕਿ ਭਾਰਤੀ ਇਨਫਲੂਐਂਸ ਦੇ ਵਿੱਚ ਨੇ, ਪ੍ਰਭਾਵ ਦੇ ਵਿੱਚ ਨੇ, ਤੇ ਉਹ ਉਸ ਤਰੀਕੇ ਨਾਲ ਕੰਮ ਕਰਦੇ ਆ ਜਿਵੇਂ ਭਾਰਤ ਸਰਕਾਰ ਕਹਿੰਦੀ ਹੈ। ਕਿਉਂਕਿ ਪਿਛਲੇ ਸਮੇਂ 'ਚ ਦੇਖੋ ਨਾ ਤੁਸੀਂ, ਇੱਕ ਉੱਨੀ ਸੌ ਛਿਆਸੀ ਦੇ ਵਿੱਚ ਕਨਿਸ਼ਕ ਕਾਂਡ ਹੋਇਆ ਸੀ, ਤੇ ਸਿੱਖ ਜਿਹੜੇ ਨੇ, ਕੈਨੇਡੀਅਨ ਸਿੱਖ ਹੈ, ਇਸ ਵੇਲੇ ਮੰਗ ਲੈ ਕੇ ਆ ਰਹੇ ਆ ਕਿ ਉਹਦੀ ਜਾਂਚ ਦੁਬਾਰਾ ਹੋਣੀ ਚਾਹੀਦੀ ਹੈ, ਕਿਉਂਕਿ ਉਹ ਜਿਹੜਾ ਜਹਾਜ਼ ਹਾਦਸਾ ਹੋਇਆ ਸੀ ਉਹਦੇ ਕਿਤੇ ਨਾ ਕਿਤੇ ਲਿੰਕ ਜੋੜੇ ਗਏ ਸੀ ਸਿੱਖ ਖਾੜਕੂਆਂ ਦੇ ਨਾਲ। ਪਰ ਸਿੱਖ ਇਸ ਗੱਲ ਨੂੰ ਡਿਨਾਈ ਕਰਦੇ ਆ ਰਹੇ ਆ ਲੰਬੇ ਸਮੇਂ ਤੋਂ ਕਿ ਨਹੀਂ, ਇਹਦੇ ਪਿੱਛੇ ਭਾਰਤੀ ਸਰਕਾਰ ਦਾ ਹੱਕ ਹੈ, ਹੱਥ ਹੈਗਾ। ਸੋ ਉਹ ਕਹਿੰਦੇ ਵੀ ਦੁਬਾਰਾ ਜਾਂਚ ਕਰਾ ਲਓ ਇਹਦੀ। ਤੇ ਐਮਪੀ ਚੰਦਰਾ ਆਰਿਆ ਨੇ ਪਾਰਲੀਮੈਂਟ ਦੇ ਵਿੱਚ ਇਸ ਗੱਲ ਦਾ ਵੀ ਵਿਰੋਧ ਕੀਤਾ ਕਿ ਇਹ ਜਾਂਚ ਦੁਬਾਰਾ ਨਹੀਂ ਹੋਣੀ ਚਾਹੀਦੀ। ਸੋ ਆਖਰ ਕਿਉਂ ਨਹੀਂ ਹੋਣੀ ਚਾਹੀਦੀ, ਇਹਦੇ ਪਿੱਛੇ ਕੀ ਰੀਜ਼ਨ ਨੇ, ਇਹ ਤੁਸੀਂ ਆਪ ਸਮਝ ਸਕਦੇ ਹੋ ਕਿ ਐਮਪੀ ਚੰਦਰਾ ਆਰਿਆ ਨੂੰ ਇਸ ਗੱਲ ਦੀ ਕੀ ਤਕਲੀਫ ਹੋ ਸਕਦੀ ਹੈ ਕਿ ਜੇ ਉਹ ਕਹਿਣ ਕਿ ਇਹ ਜਾਂਚ ਦੁਬਾਰਾ ਨਾ ਹੋਵੇ, ਕਿਉਂਕਿ ਉਹਨਾਂ ਦੇ ਪੱਲਿਓਂ, ਉਹਨਾਂ ਦੀ ਜੇਬ ਚੋਂ ਤਾਂ ਖਰਚ ਹੋਣਾ ਨਹੀਂ। ਫਿਰ ਆਖਰ ਉਹ ਐਸੀ ਕਿਹੜੀ ਗੱਲ ਹੈ ਕਿ ਜਿਹਦੇ ਲਈ ਉਹ ਇਹ ਚਾਹੁੰਦੇ ਨੇ ਕਿ ਜਾਂਚ ਦੁਬਾਰਾ ਨਾ ਹੋਵੇ? ਸੋ ਕਿਤੇ ਨਾ ਕਿਤੇ ਫਿਰ ਲੱਗਦਾ ਵੀ ਭਾਈ ਕੋਈ ਦਾਲ 'ਚ ਕਾਲਾ ਹੈਗਾ। ਹੁਣ ਅੱਜ ਜੈਨੋਸਾਈਡ ਵਾਲਾ ਮਸਲਾ ਦੇਖੋ, ਦੁਨੀਆ ਭਰ ਦੇ ਵਿੱਚ ਜੈਨੋਸਾਈਡ ਹੋਇਆ, ਇਕੱਲੇ ਸਿੱਖਾਂ ਦਾ ਨਹੀਂ ਹੋਇਆ। ਯਹੂਦੀਆਂ ਦੇ ਨਾਲ ਦੇਖੋ ਕੀ ਹੋਇਆ, ਹੋਰ ਜਦੋਂ ਜਿੱਦਾਂ ਅਫਰੀਕਾ ਦੇ ਵਿੱਚ ਬਹੁਤ ਸਾਰੀਆਂ ਕੰਟਰੀਆਂ, ਉੱਥੇ ਜੈਨੋਸਾਈਡ ਹੋਏ, ਰੋਹਿੰਗੀਆ ਮੁਸਲਮਾਨਾਂ ਦਾ ਹਜੇ ਤਾਜ਼ਾ ਜੈਨੋਸਾਈਡ ਹੋਇਆ। ਸੋ ਜੇਕਰ ਅਸੀਂ ਸਾਰੇ ਜੇ ਹਿਊਮੈਨਿਟੀ ਨੂੰ ਹਿਊਮੈਨਿਟੀ ਨੂੰ ਪਸੰਦ ਕਰਦੇ ਹਾਂ, ਪਿਆਰ ਕਰਦੇ ਹਾਂ, ਹਿਊਮਨ ਰਾਈਟਸ ਨੂੰ ਆਪਾਂ ਚਾਹੁੰਦੇ ਹਾਂ, ਕਦਰਾਂ ਕੀਮਤਾਂ ਨੂੰ ਸਮਝਦੇ ਹਾਂ, ਤੇ ਫਿਰ ਸਾਨੂੰ ਇਸ ਤਰੀ ਇਸ ਕਰਕੇ ਵਿਰੋਧ ਨਹੀਂ ਕਰਨਾ ਚਾਹੀਦਾ ਕਿ ਲਓ ਜੀ ਇਹ ਸਿੱਖਾਂ ਦਾ, ਇਸ ਕਰਕੇ ਅਸੀਂ ਪਾਸ ਨਹੀਂ ਹੋਣ ਦੇਣਾ। ਜੇ ਇਹਦੀ ਜਗ੍ਹਾ ਰੋਹਿੰਗੀਆ ਮੁਸਲਮਾਨਾਂ ਦਾ ਜਾਂ ਕਿਸੇ ਹਿੰਦੂ ਕਮਿਊਨਿਟੀ ਦਾ ਜਾਂ ਅਫਰੀਕਾ ਦੇ ਕਾਲੇ ਲੋਕਾਂ ਦਾ ਜੈਨੋਸਾਈਡ ਦੀ ਗੱਲ ਆਵੇ, ਅਸੀਂ ਉਹਦੇ ਤੇ ਤਾਂ ਯੈਸ ਕਰਦੇ ਹਾਂ, ਪਰ ਸਿੱਖਾਂ ਬਾਰੇ ਨਹੀਂ ਕਰਨਾ ਅਸੀਂ। ਸੋ ਇਹ ਗੱਲ ਕਿਤੇ ਨਾ ਕਿਤੇ ਦੋਗਲੀ ਜਿਹੀ ਨੀਤੀ ਹੋ ਜਾਂਦੀ ਹੈ। ਸੋ ਜਦੋਂ ਗੱਲ ਹਿਊਮਨ ਰਾਈਟਸ ਦੀ ਹੁੰਦੀ ਹੈ ਤਾਂ ਉਦੋਂ ਉੱਥੇ ਹੀ ਖੜਨਾ ਚਾਹੀਦਾ, ਫਿਰ ਇਹ ਨਹੀਂ ਦੇਖਣਾ ਚਾਹੀਦਾ ਕਿ ਇਹ ਸਾਡੇ ਐਂਟੀ ਪਾਰਟੀ ਹੈ ਜਾਂ ਕਿੱਦਾਂ ਹੈਗੀ ਹੈ, ਸੋ ਇਹ ਸਿੱਖ ਨੇ, ਅਸੀਂ ਹਿੰਦੂ ਹਾਂ। ਆਹ ਚੀਜ਼ਾਂ ਜਿਹੜੀਆਂ ਹੁਣ ਕੈਨੇਡਾ ਦੇ ਵਿੱਚ ਬਹੁਤ ਦੇਖੀਆਂ ਜਾ ਰਹੀਆਂ ਨੇ, ਮਤਲਬ ਕਿ ਸਿੱਖ ਹਿੰਦੂ ਭਾਈਚਾਰੇ ਨੂੰ ਮਤਲਬ ਕਿ ਅਲੱਗ-ਅਲੱਗ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਹੋ ਰਹੀਆਂ। ਮੈਂ ਇੱਕ ਹੋਰ ਵੀ ਦੇਖ ਰਿਹਾ ਸੀ, ਇੱਕ ਬੰਦਾ ਬਹਿ ਕੇ ਇੰਟਰਵਿਊ ਦੇ ਰਿਹਾ, ਕਹਿੰਦਾ ਕਿ ਹਿੰਦੂ ਜਿਹੜੇ ਨੇ ਹੁਣ ਕਹਿੰਦਾ ਇਹਨਾਂ ਨੇ ਗੁਰਦੁਆਰਿਆਂ 'ਚ ਜਾਣਾ ਛੱਡਤਾ ਕਿਉਂਕਿ ਸਾਰੇ ਗੁਰਦੁਆਰੇ ਜਿਹੜੇ ਨੇ ਉਹ ਖਾਲਿਸਤਾਨੀਆਂ ਦੇ ਨੇ। ਮਤਲਬ ਅਪੋਜ਼ ਜਿਹੜਾ ਹੈਗਾ ਉਹ ਖਾਲਿਸਤਾਨੀ ਸ਼ਬਦ ਵਰਤ ਕੇ ਕੀਤਾ ਜਾ ਰਿਹਾ, ਪਰ ਕਿਤੇ ਨਾ ਕਿਤੇ ਸਾਰੀ ਸਿੱਖ ਕੌਮ ਨੂੰ ਟਾਰਗੇਟ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਇਹਨਾਂ ਲੋਕਾਂ ਵੱਲੋਂ। ਮਤਲਬ ਸ਼ਬਦ ਤਾਂ ਵਰਤ ਲਿਆ ਖਾਲਿਸਤਾਨੀ, ਜਿਵੇਂ ਮੇਜਰ ਗੌਰਵ ਆਰਿਆ ਕਰਦਾ ਹੁੰਦਾ, ਇਨ ਖਾਲਿਸਤਾਨੀਆਂ ਕੋ ਮਾਰੋ, ਐ ਕਰੋ, ਉਹ ਕਰੋ, ਮਤਲਬ ਪਰ ਉਹਦੇ ਪਿੱਛੇ ਇੱਕ ਬੜੀ ਵੱਡੀ ਸਾਜ਼ਿਸ਼ ਹੁੰਦੀ ਹੈ, ਕਿਉਂਕਿ ਸਿੱਧਾ ਤਾਂ ਕਿਹਾ ਨਹੀਂ ਜਾ ਸਕਦਾ ਵੀ ਸਿੱਖ ਸਿੱਖਾਂ ਕੋ ਮਾਰੋ, ਠੀਕ ਹੈ ਨਾ। ਹੁਣ ਨਵੰਬਰ ਚੁਰਾਸੀ ਦੇ ਵਿੱਚ ਦਿੱਲੀ 'ਚ ਰਹਿਣ ਵਾਲੇ ਜਿਹੜੇ ਤੀਹ ਹਜ਼ਾਰ ਸਿੱਖ ਮਾਰੇ ਗਏ ਜਾਂ ਹੋਰ ਸ਼ਹਿਰਾਂ ਦੇ ਵਿੱਚ ਜਿਹੜੇ ਪੰਜਾਬ ਤੋਂ ਬਾਹਰਲੇ ਸੀ, ਉਹਨਾਂ ਦੇ ਵਿੱਚ ਮੈਨੂੰ ਲੱਗਦਾ ਕੋਈ ਟਾਵਾਂ ਟਾਵਾਂ ਕੋਈ ਬੰਦਾ ਹੋਣਾ ਜਿਹੜਾ ਖਾਲਿਸਤਾਨੀ ਸੋਚਦਾ ਹੋਣਾ। ਬਾਕੀ ਤਾਂ ਇਹੋ ਜਿਹੇ ਸੀਗੇ ਜਿਹੜੇ ਕਹਿੰਦੇ ਇੰਦਰਾ ਹਮਾਰੀ ਮਾਤਾ ਹੈ, ਇੰਦਰਾ ਨੂੰ ਉਹ ਆਪਣੀ ਮਾਂ ਮੰਨਦੇ ਸੀ ਜਿਹੜੇ ਦਿੱਲੀ ਦੇ ਬਹੁਤਾਤ ਸਿੱਖ ਜਿਹੜੇ ਹੈਗੇ ਆ, ਤੇ ਫਿਰ ਉਹਨਾਂ ਨੂੰ ਵੀ ਮਾਰ ਦਿੱਤਾ ਗਿਆ। ਸਮਝੇ ਤੁਸੀਂ, ਜਦੋਂ ਜੈਨੋਸਾਈਡ ਜਾਂ ਫਿਰ ਕਤਲੇਆਮ ਹੁੰਦੇ ਆ ਉਦੋਂ ਇਹ ਨਹੀਂ ਦੇਖਿਆ ਜਾਂਦਾ ਕਿ ਕਿਹੜਾ ਸਿੱਖ ਖਾਲਿਸਤਾਨੀ ਹੈ, ਕਿਹੜਾ ਕਿੱਦਾਂ ਆ, ਉਦੋਂ ਤਾਂ ਕੜੇ ਪਛਾਣ ਲਏ ਗਏ ਸੀਗੇ। ਸੋ ਹੁਣ ਇਹ ਕਹਿਣਾ ਕਿ ਖਾਲਿਸਤਾਨੀਆਂ ਦਾ ਵਿਰੋਧ ਹੈ, ਪਰ ਗੁਰਦੁਆਰੇ ਕਹਿੰਦੇ ਅਸੀਂ ਤਾਂ ਨਹੀਂ ਜਾਂਦੇ ਕਿਉਂਕਿ ਇੱਥੇ ਖਾਲਿਸਤਾਨੀ ਨੇ।
ਤੇ ਇਹਦਾ ਮਤਲਬ ਆਲ ਓਵਰ ਆਪਾਂ ਕਹੀਏ ਵੀ ਕੈਨੇਡੀਅਨ ਗੁਰਦੁਆਰਿਆਂ ਦਾ ਵਿਰੋਧ ਹੋ ਗਿਆ, ਸਿੱਖ ਧਰਮ ਦਾ ਵਿਰੋਧ ਹੋ ਗਿਆ। ਪਰ ਮੈਂ ਤਾਂ ਇੱਥੇ ਵੀ ਇੱਕ ਇਹ ਵੀ ਗੱਲ ਕਹਿਣੀ ਚਾਹੁੰਦਾ ਵੀ ਕੋਈ ਲੋੜ ਨਹੀਂ ਹੈ ਇਹੋ ਜਿਹੇ ਲੋਕਾਂ ਦੀ ਗੁਰਦੁਆਰਿਆਂ 'ਚ ਆਉਣ ਦੀ। ਸੋ ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਤੁਹਾਨੂੰ ਚੰਗੇ ਨਹੀਂ ਲੱਗਦੇ ਗੁਰਦੁਆਰੇ, ਤੇ ਤੁਹਾਨੂੰ ਤੁਹਾਡੇ ਮੁਬਾਰਕ, ਸਾਨੂੰ ਸਾਡੇ ਮੁਬਾਰਕ। ਸੋ ਗੁਰਦੁਆਰੇ ਵੀ ਬਹੁਤ ਵਧੀਆ ਚੱਲ ਰਹੇ ਨੇ, ਠੀਕ ਹੈ, ਲੰਗਰ ਪ੍ਰਸ਼ਾਦਾ ਵੀ ਉੱਥੇ ਐਨ ਟੌਰ ਦੇ ਨਾਲ ਚੱਲ ਰਿਹਾ। ਸੋ ਲੋੜ ਨਹੀਂ ਹੈ ਤੁਹਾਡੇ ਵਰਗੇ ਰੈਡੀਕਲ ਲੋਕ ਜਿਹੜੇ ਆ ਉਹ ਗੁਰਦੁਆਰਿਆਂ 'ਚ ਆਉਣ ਤੇ ਫਿਰ ਆ ਕੇ ਟੀਕਾ ਟਿੱਪਣੀਆਂ ਕਰਨ, ਇੱਥੇ ਇਦਾਂ ਕਿਉਂ ਹੈ, ਇੱਥੇ ਆਹ ਪੰਕਤੀਆਂ ਕਿਉਂ ਲਿਖੀਆਂ, ਇੱਥੇ ਆਹ ਤਸਵੀਰ ਕਿਉਂ ਲਾਈ ਹੈ। ਸੋ ਇਹਦੇ ਨਾਲੋਂ ਤੁਸੀਂ ਆਪਣੇ ਘਰ ਚੰਗੇ ਤੇ ਅਸੀਂ ਆਪਣੇ ਘਰ ਚੰਗੇ ਜੀ।
ਜੀ ਜਿਹਦੇ ਤੁਸੀਂ ਕਹ ਲਓ ਕਿ ਜਿੱਦਾਂ ਹੀ ਆਪਾਂ ਕਹ ਲਓ ਕਿ ਆਹ ਇਸ਼ੂ ਆਉਂਦਾ ਹੈ, ਇੰਟਰਨੈਸ਼ਨਲ ਇਸ਼ੂ ਹੋਵੇ, ਸਿੱਖ ਡਾਇਸਪੋਰਾ ਨੂੰ ਲੈ ਕੇ ਇਸ਼ੂ ਹੋਵੇ, ਜੀਓ ਪੋਲਿਟਿਕਸ ਨੂੰ ਲੈ ਕੇ ਇਸ਼ੂ ਹੋਵੇ, ਤੁਸੀਂ ਕਹ ਲਓ ਕਿ ਅੱਗੇ ਹੋ ਕੇ ਕਹ ਲਓ ਕਿ ਬੇਬਾਕ ਹੋ ਕੇ ਆਪਣੇ ਜੋ ਪੱਖ ਰੱਖਦੇ ਹੋ, ਕਹ ਲਓ ਕਿ ਨਿਰਪੱਖ ਹੋ ਕੇ ਪੱਖ ਰੱਖਦੇ ਹੋ, ਸਾਡੇ ਦਰਸ਼ਕਾਂ ਨੂੰ ਕਾਫੀ ਪਸੰਦ ਵੀ ਆਉਂਦਾ ਹੈ। ਉਮੀਦ ਕਰਦਾ ਹਾਂ ਕਿ ਜੋ ਸਾਡੇ ਸਬਸਕ੍ਰਾਈਬਰ ਨੇ YouTube ਦੇ ਉੱਤੇ ਉਹ ਤਿੰਨ ਹਜ਼ਾਰ ਘੱਟ ਰਹਿ ਗਏ ਨੇ, ਉਸ ਨੂੰ ਪੂਰਾ ਕਰਨ ਤਾਂ ਕਿ ਸਾਡੇ ਇੱਕ ਲੱਖ ਸਬਸਕ੍ਰਾਈਬਰ ਪੂਰੇ ਹੋਣ। ਅਸੀਂ ਹੋਰ ਕੋਸ਼ਿਸ਼ਾਂ ਕਰੀਏ, ਹੋਰ ਕਹ ਲਓ ਕਿ ਡਾਟੇ ਫੈਕਟਸ ਪੂਰੇ ਸਿੱਖ ਡਾਇਸਪੋਰਾ ਦੇ ਇੰਟਰਨੈਸ਼ਨਲ ਪੋਲਿਟਿਕਸ ਦੇ ਆਪਾਂ ਕੱਢ ਕੇ ਲੈ ਕੇ ਆਈਏ, ਜਿਸ ਦੇ ਨਾਲ ਅਸੀਂ ਹੋਰ ਮਿਹਨਤ ਕਰ ਸਕੀਏ। ਇਹ ਦਰਸ਼ਕਾਂ ਨੂੰ ਅਸੀਂ ਕਹ ਲਓ ਕਿ ਇੱਕ ਬੇਨਤੀ ਕਰਾਂਗੇ ਤੇ ਇਸ ਦੇ ਨਾਲ ਹੀ ਇਜਾਜ਼ਤ ਲਵਾਂਗੇ ਤੁਹਾਡੇ ਤੋਂ, ਦਰਸ਼ਕਾਂ ਤੋਂ ਵੀ ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ ਵੀ, ਤੁਹਾਡੇ ਦਰਸ਼ਕਾਂ ਦਾ ਜੀ, ਬਹੁਤ ਧੰਨਵਾਦ, thank you.